ਸਟੂਡੈਂਟਸ, ਅੱਜ ਦਾ ਆਪਣਾ ਟੌਪਿਕ ਹੈਗਾ ਕੋਹਲਬਰਗ ਮੋਰਲ ਡਿਵੈਲਪਮੈਂਟ ਥਿਊਰੀ, ਕੋਹਲਬਰਗ ਦਾ ਨੈਤਿਕਤਾ ਦਾ ਸਿਧਾਂਤ। ਇਹ ਥਿਊਰੀ ਕਿਸ ਨੇ ਦਿੱਤੀ ਸੀ? ਇਹ ਲਾਰੈਂਸ ਕੋਹਲਬਰਗ ਨੇ ਦਿੱਤੀ ਸੀ। ਕਦੋਂ ਦਿੱਤੀ ਸੀ? ਇਹ ਉਸਨੇ 1958 ਦੇ ਵਿੱਚ ਪੇਸ਼ ਕੀਤੀ ਸੀ। ਇਸ ਥਿਊਰੀ ਦੇ ਵਿੱਚ ਉਸਨੇ ਕੀ ਕੀਤਾ ਸੀ? 72 ਬੱਚੇ ਜਿਹੜੇ ਸ਼ਿਕਾਗੋ ਤੋਂ ਸੰਬੰਧ ਰੱਖਦੇ ਸੀ, 72 ਬੱਚੇ ਲਏ। ਇਹ 72 ਦੇ 72 ਸੀ ਜਿਹੜੇ ਉਸਨੇ ਮੇਲ ਲਏ ਸੀ, ਇੱਕ ਵੀ ਕੁੜੀ ਨਹੀਂ ਲਈ ਸੀ। ਇਸ ਕਰਕੇ ਉਹਦੀ ਅੱਗੇ ਜਾ ਕੇ ਆਲੋਚਨਾ ਵੀ ਹੁੰਦੀ ਹੈ। ਇਹਨਾਂ 72 ਬੱਚਿਆਂ ਨੂੰ ਉਸਨੇ ਵੱਖ-ਵੱਖ ਕਹਾਣੀਆਂ ਸੁਣਾਈਆਂ। ਉਸਨੇ ਕਿਹਾ ਜਿਹੜੇ ਵੱਖ-ਵੱਖ ਕਹਾਣੀਆਂ ਤੋਂ ਬੱਚੇ ਕੀ ਸੋਚਦੇ ਨੇ, ਬੱਚੇ ਕਿਸ ਤਰਕ ਨਾਲ ਸੋਚਦੇ ਨੇ, ਜਿਸ ਤੋਂ ਉਸ ਤੋਂ ਬਾਅਦ ਉਸਨੇ ਜਿਹੜੀਆਂ ਤਿੰਨ ਲੈਵਲ, ਉਹ ਬੱਚਿਆਂ ਦੀ ਸੋਚ ਤੋਂ ਪ੍ਰਭਾਵਿਤ ਹੋ ਕੇ ਉਸਨੇ ਬੱਚਿਆਂ ਦੇ ਸੋਚ ਦੇ ਹਿਸਾਬ ਨਾਲ ਉਸਨੇ ਤਿੰਨ ਲੈਵਲ ਅਤੇ ਛੇ ਸਟੇਜਸ ਅੱਗੇ ਤਿਆਰ ਕੀਤੀਆਂ ਸੀ। ਹੁਣ ਜਿਹੜੇ ਇਹ ਥਿਊਰੀ ਉਸਨੇ ਕਿਉਂ ਦਿੱਤੀ ਸੀ? ਇਹ ਥਿਊਰੀ ਉਸਨੇ ਪਿਆਜੇ ਦੀ ਜਿਹੜੀ ਕੋਗਨੀਟਿਵ ਥਿਊਰੀ ਸੀ, ਉਸ ਤੋਂ ਪ੍ਰਭਾਵਿਤ ਹੋ ਕੇ ਉਸਨੇ ਇਹ ਥਿਊਰੀ ਦਿੱਤੀ ਸੀ। ਇਸ ਥਿਊਰੀ ਦੇ ਅਨੁਸਾਰ ਉਸਨੇ ਜਦੋਂ ਬੱਚੇ ਉਹ ਉਸਨੇ ਜਿਹੜੇ ਉਹ 72 ਬੱਚੇ ਲਏ ਸੀ, ਉਹਨਾਂ ਨੂੰ ਉਸਨੇ ਵੱਖ-ਵੱਖ ਕਹਾਣੀਆਂ ਸੁਣਾਈਆਂ। ਉਸ ਦੇ ਵਿੱਚ ਇੱਕ ਹੈਨਜ ਡਿਲੇਮਾ ਦੀ ਜਿਹੜੀ ਇੱਕ ਸਭ ਤੋਂ ਮੇਨ ਕਹਾਣੀ ਸੀ। ਜਿਹੜਾ ਹੈਨਜ ਸੀ, ਉਹ ਦੁਬਿਧਾ ਦੇ ਵਿੱਚ ਫਸ ਗਿਆ ਸੀ। ਕਿਹੜੀ ਦੁਬਿਧਾ ਦੇ ਵਿੱਚ? ਹੈਨਜ ਦੀ ਜਿਹੜੀ ਪਤਨੀ ਬਿਮਾਰ ਹੋ ਜਾਂਦੀ ਹੈ ਬਹੁਤ ਜ਼ਿਆਦਾ, ਜਿਸ ਕਰਕੇ ਉਹ ਹੋਸਪਿਟਲ 'ਚ ਐਡਮਿਟ ਹੁੰਦੀ ਹੈ। ਉਸਦੇ ਇਲਾਜ ਲਈ ਉਸਨੂੰ ਪੈਸੇ ਚਾਹੀਦੇ ਹੁੰਦੇ ਨੇ। ਜਦੋਂ ਡਾਕਟਰ ਦਵਾਈਆਂ ਲਿਖ ਦਿੰਦਾ, ਉਹ ਮੈਡੀਕਲ ਸ਼ਾਪ 'ਤੇ ਜਾਂਦਾ, ਉਹ ਦਵਾਈਆਂ ਵਾਸਤੇ ਉਸ ਕੋਲ ਪੈਸੇ ਨਹੀਂ ਹੁੰਦੇ, ਤਾਂ ਉਹ ਕੀ ਕਰਦਾ? ਉਹ ਚੋਰੀ ਕਰਦਾ ਹੈ। ਉਹ ਹੁਣ ਮਜਬੂਰੀ ਦੇ ਵਿੱਚ ਉਸਨੂੰ ਚੋਰੀ ਕਰਨੀ ਪਈ, ਕਿਉਂਕਿ ਨਹੀਂ ਤਾਂ ਉਸਦੀ ਪਤਨੀ ਦੀ ਜਾਨ ਜਾ ਸਕਦੀ ਸੀ। ਹੁਣ ਕੋਹਲਬਰਗ ਚਾਹੁੰਦਾ ਸੀ ਉਹ ਬੱਚਿਆਂ ਦਾ ਕੀ ਰਿਐਕਸ਼ਨ ਆਉਂਦਾ ਹੈ, ਉਹ ਬੱਚੇ ਸੋਚਣਗੇ ਕਿ ਉਸਨੂੰ ਚੋਰੀ ਕਰਨੀ ਚਾਹੀਦੀ ਸੀ ਜਾਂ ਉਸਨੂੰ ਨਹੀਂ ਕਰਨੀ ਚਾਹੀਦੀ ਸੀ। ਕੁਛ ਬੱਚੇ ਤਾਂ ਕਹਿੰਦੇ ਹੋਣਗੇ, ਹਾਂ, ਉਸਨੇ ਸਹੀ ਕੀਤਾ, ਉਸਨੂੰ ਚੋਰੀ ਕਰਨੀ ਚਾਹੀਦੀ ਸੀ ਕਿਉਂਕਿ ਉਸਦੀ ਪਤਨੀ ਦੀ ਜਾਨ ਜਾ ਸਕਦੀ ਸੀ। ਕੁਝ ਬੱਚੇ ਸੋਚਣਗੇ ਕਿ ਇਹ ਨਹੀਂ, ਇਹ ਗਲਤ ਹੈ, ਚੋਰੀ ਕਰਨਾ ਅਪਰਾਧ ਹੈ। ਇਹਨਾਂ ਤਰਕ ਨੂੰ ਲੈ ਕੇ ਉਸਨੇ ਇਹ ਥਿਊਰੀ ਪੇਸ਼ ਕੀਤੀ ਸੀ। ਕੋਹਲਬਰਗ ਹੈ ਜਿਹੜਾ, ਉਸਨੇ ਤਿੰਨ ਲੈਵਲ ਅਤੇ ਛੇ ਸਟੇਜਸ ਦਿੱਤੀਆਂ ਨੇ। ਤਿੰਨ ਲੈਵਲ, ਹਰ ਇੱਕ ਲੈਵਲ ਦੀਆਂ ਦੋ ਸਟੇਜਸ ਨੇ। ਆਪਾਂ ਪਹਿਲੀ ਜਿਹੜਾ ਉਹਨਾਂ ਦਾ ਲੈਵਲ ਹੈ ਉਸ ਦੇ ਬਾਰੇ, ਉਸਦਾ ਨਾਮ ਹੈ ਪ੍ਰੀ ਕਨਵੈਨਸ਼ਨਲ ਲੈਵਲ। ਪਹਿਲਾ ਲੈਵਲ ਪ੍ਰੀ ਕਨਵੈਨਸ਼ਨਲ ਲੈਵਲ, ਜਿਹੜਾ ਦੂਜਾ ਲੈਵਲ ਹੈ ਉਹ ਕਨਵੈਨਸ਼ਨਲ ਲੈਵਲ, ਜਿਹੜਾ ਤੀਜਾ ਲੈਵਲ ਹੈ ਉਹ ਪੋਸਟ ਕਨਵੈਨਸ਼ਨਲ ਲੈਵਲ, ਜਿਸ ਦੇ ਇਹ ਤਿੰਨ ਲੈਵਲ ਤੇ ਛੇ ਸਟੇਜਸ ਦੇ ਇਹ ਨਾਮ ਨੇ। ਦੁਬਾਰਾ ਫਿਰ ਦੱਸ ਰਿਹਾ ਤੁਹਾਨੂੰ। ਪਹਿਲਾ ਹੈਗਾ ਪ੍ਰੀ ਕਨਵੈਨਸ਼ਨਲ ਲੈਵਲ, ਜਿਸ ਦੀ ਉਮਰ 4 ਤੋਂ 9 ਸਾਲ। ਦੂਜੀ ਹੈਗੀ ਕਨਵੈਨਸ਼ਨਲ ਲੈਵਲ, 9 ਤੋਂ 15 ਸਾਲ। ਤੀਜੀ ਹੈਗੀ ਹੈ ਪੋਸਟ ਕਨਵੈਨਸ਼ਨਲ ਲੈਵਲ, ਜੋ ਕਿ 16 ਸਾਲ ਤੋਂ ਉੱਪਰ ਦੇ ਬੱਚੇ ਆਉਂਦੇ ਨੇ। ਇਹਨਾਂ ਦੀਆਂ ਛੇ ਸਟੇਜਸ ਨੇ। ਕੋਹਲਬਰਗ ਕਹਿੰਦਾ ਹੈ ਪਹਿਲੀ ਲੈਵਲ ਦੇ ਜਿਹੜੀ ਪਹਿਲੀ ਸਟੇਜ ਹੈ, ਉਸ ਦੇ ਵਿੱਚ ਉਹ ਕਹਿੰਦਾ ਹੈ ਕਿ ਓਬੀਡੀਐਂਸ ਐਂਡ ਪਨਿਸ਼ਮੈਂਟ ਓਰੀਐਂਟੇਸ਼ਨ, ਮਤਲਬ ਬੱਚਾ ਆਗਿਆ ਅਤੇ ਸਜ਼ਾ 'ਤੇ ਨਿਰਭਰ। ਮਤਲਬ ਬੱਚਾ ਕਹਿੰਦਾ ਤਾਂ ਕੰਮ ਕਰਦਾ ਹੈ ਜੇਕਰ ਉਸ ਨੂੰ ਡਰ ਹੁੰਦਾ ਹੈ ਕਿ ਜੇਕਰ ਉਸਨੇ ਕੰਮ ਨਹੀਂ ਕੀਤਾ ਤਾਂ ਉਸਨੂੰ ਸਜ਼ਾ ਮਿਲੇਗੀ। ਬੱਚਾ ਜਿਹੜਾ ਸਜ਼ਾ ਦੇ ਡਰ ਤੋਂ ਕੰਮ ਕਰਦਾ। ਉਹ ਸੋਚਦਾ ਜੇਕਰ ਮੈਂ ਕਲਾਸ ਦੇ ਵਿੱਚ ਬੋਲਾਂਗਾ ਤਾਂ ਮਾਸਟਰ ਮੈਨੂੰ ਕੁੱਟੇਗਾ, ਇਸ ਕਰਕੇ ਉਹ ਚੁੱਪ, ਉਸਨੂੰ ਚੁੱਪ ਰਹਿਣਾ ਚਾਹੀਦਾ। ਉਹ ਸਿਰਫ ਸਜ਼ਾ ਤੋਂ ਡਰਦਾ ਹੀ ਮਤਲਬ ਜਿਹੜਾ ਉਹ ਕੰਮ ਕਰਦਾ ਹੈ। ਅੱਗੇ ਹੈ ਦੂਜੀ ਜਿਹੜੀ ਸਟੇਜ, ਉਹ ਹੈਗੀ ਹੈ ਇੰਡੀਵਿਜੂਅਲਿਜ਼ਮ ਐਂਡ ਐਕਸਚੇਂਜ, ਨਿੱਜੀ ਲਾਭ ਅਤੇ ਸੌਦੇਬਾਜ਼ੀ। ਇਸ ਦੇ ਵਿੱਚ 6 ਤੋਂ 9 ਸਾਲ ਦੀ ਉਮਰ ਦੇ ਬੱਚੇ ਆਉਂਦੇ ਨੇ। ਬੱਚਾ ਉਹੀ ਕਰਦਾ ਹੈ ਜੋ ਉਸ ਲਈ ਫਾਇਦੇਮੰਦ ਹੋਵੇ, ਮਤਲਬ ਜੋ ਉਸਨੂੰ ਲਾਭ ਦੇਵੇ ਤਾਂ ਉਸ ਲਈ ਠੀਕ ਹੈ। ਪਹਿਲੀ ਦੇ ਵਿੱਚ ਸਜ਼ਾ ਦਾ ਡਰ ਸੀ, ਹੁਣ ਬੱਚੇ ਨੂੰ ਜੇਕਰ ਕੋਈ ਲਾਭ ਮਿਲਦਾ ਹੈ, ਬੱਚਾ ਤਾਂ ਹੀ ਕੰਮ ਕਰਦਾ ਹੈ। ਉਹ ਸੋਚਦਾ ਹੈ ਕਿ ਮਤਲਬ ਚੰਗਾ ਕੰਮ ਕਰੇਗਾ ਉਸਨੂੰ, ਜਿਵੇਂ ਆਪਾਂ ਉਸਦੇ ਘਰ ਦੇ ਕਹਿੰਦੇ ਹਾਂ ਵੀ ਤੈਨੂੰ ਮੈਂ ਚੋਕਲੇਟ ਦੇਵਾਂਗਾ, ਤੂੰ ਮੇਰੇ ਲਈ ਰੋਟੀ ਲੈ ਆ, ਮੇਰੇ ਲਈ ਪਾਣੀ ਲੈ ਆ। ਉਹ ਤਾਂ ਦੇਖਦਾ ਹੈ ਕਿ ਉਸਨੂੰ ਇਸ ਤੋਂ ਲਾਭ ਹੋ ਰਿਹਾ, ਉਸਨੂੰ ਚੋਕਲੇਟ ਮਿਲ ਰਹੀ ਹੈ, ਤਾਂ ਉਸਨੂੰ ਚੰਗਾ ਕੰਮ ਕਰਨਾ ਚਾਹੀਦਾ ਹੈ। ਮਤਲਬ ਇਹ ਸਟੇਜ ਹੁੰਦੀ ਹੈ ਜਿਹੜੀ give and take, tit for tat ਵਾਲੀ ਸਟੇਜ ਹੁੰਦੀ ਹੈ, ਜੈਸੇ ਕੋ ਤੈਸਾ, ਮਤਲਬ ਜਿਵੇਂ ਤੂੰ ਮੇਰੇ ਖੁਰਕ ਕਰਦੇ, ਮੈਂ ਤੇਰੇ ਖੁਰਕ ਕਰਾਂਗਾ। ਜਿਵੇਂ ਬੱਚਾ ਸਕੂਲ ਦੇ ਵਿੱਚ ਚਾਰ ਰੋਟੀਆਂ ਲੈ ਆਇਆ, ਇੱਕ ਸਬਜ਼ੀ ਭੁੱਲ ਆਇਆ, ਦੂਜਾ ਬੱਚਾ ਕੇਵਲ ਸਬਜ਼ੀ ਲਿਆ, ਰੋਟੀਆਂ ਭੁੱਲ ਆਇਆ। ਉਹ ਕਹੇਗਾ ਤੂੰ ਮੈਨੂੰ ਦੋ ਰੋਟੀਆਂ ਦੇ ਦੇ, ਮੈਂ ਤੈਨੂੰ ਥੋੜ੍ਹੀ ਜਿਹੀ ਸਬਜ਼ੀ ਦੇ ਦਿੰਦਾ, ਆਪਣਾ ਦੋਵਾਂ ਦਾ ਕੰਮ ਸਰ ਜੂਗਾ। ਤਾਂ ਇਸ ਤਰੀਕੇ ਨਾਲ ਬੱਚਾ ਆਪਣਾ ਫਾਇਦਾ ਦੇਖਦਾ ਹੈ। ਤੀਜਾ ਜਿਹੜਾ ਲੈਵਲ ਹੈ, ਉਹ ਹੈਗਾ ਕਨਵੈਨਸ਼ਨਲ ਲੈਵਲ, ਇਹ ਰਵਾਇਤੀ ਪੱਧਰ। ਇਹਦੀ ਉਮਰ 9 ਤੋਂ 15 ਸਾਲ ਦੇ ਬੱਚੇ ਆਉਂਦੇ ਨੇ। ਇਸਦੀ ਜਿਹੜੀ ਤੀਜੀ ਸਟੇਜ ਹੈ, ਉਹ ਹੈਗੀ ਹੈ ਗੁੱਡ ਬੁਆਏ ਅਤੇ ਗੁੱਡ ਗਰਲ ਵਾਲੀ। ਹੁਣ ਇਸ ਦੇ ਵਿੱਚ ਪਹਿਲੇ ਦੇ ਵਿੱਚ ਬੱਚਾ ਸਜ਼ਾ ਦੇ ਡਰ ਤੋਂ ਕੰਮ ਕਰਦਾ ਹੈ, ਦੂਜੇ ਦੇ ਵਿੱਚ ਬੱਚਾ ਆਪਣਾ ਫਾਇਦਾ ਦੇਖਦਾ ਹੈ, ਲਾਭ ਦੇਖਦਾ ਹੈ, ਜੇ ਤੂੰ ਮੇਰੇ ਲਈ ਕੀਤਾ ਮੈਂ ਤੇਰੇ ਲਈ ਕਰਾਂਗਾ, ਟਿੱਟ ਫੋਰ ਟੈਟ ਵਾਲੀ। ਹੁਣ ਤੀਜੀ ਜਿਹੜੀ ਸਟੇਜ ਆਉਂਦੀ ਹੈ ਗੁੱਡ ਬੁਆਏ ਗੁੱਡ ਗਰਲ ਵਾਲੀ, ਇਹਦੇ ਵਿੱਚ ਬੱਚਾ ਸਿਰਫ ਚੰਗਾ ਬਣਨ ਦੀ ਕੋਸ਼ਿਸ਼ ਕਰਦਾ ਹੈ। ਬੱਚਾ ਸੋਚਦਾ ਹੈ ਕਿ ਸਮਾਜ ਦੇ ਵਿੱਚ ਜੇਕਰ ਮੈਂ ਕੋਈ ਗਲਤ ਕੰਮ ਕੀਤਾ, ਲੋਕ ਕੀ ਸੋਚਣਗੇ ਵੀ ਇਹ ਕਿੰਨਾ ਖਰਾਬ ਬੱਚਾ ਹੈ। ਸਿਰਫ ਆਪਣੇ ਕਰੈਕਟਰ ਨੂੰ ਸਹੀ ਕਰਨ ਲਈ ਬੱਚਾ ਚੰਗੇ ਕੰਮ ਕਰਦਾ ਕੋਹਲਬਰਗ ਦੇ ਅਨੁਸਾਰ। ਮਤਲਬ ਕੋਈ ਕਹਿਣਗੇ ਵੀ ਇਹ ਚੰਗਾ ਮੁੰਡਾ ਨਹੀਂ ਹੈ ਕੋਈ, ਜਾਂ ਜੇ ਆਪਾਂ ਕੋਈ ਗਲਤ ਕੰਮ ਕਰਾਂਗੇ ਜਾਂ ਆਪਾਂ ਮਾਪਿਆਂ ਦਾ ਕਹਿਣਾ ਨਹੀਂ ਮੰਨਦੇ, ਆਪਾਂ ਕੰਮ ਨਹੀਂ ਕਰ ਰਹੇ ਕਿਉਂਕਿ ਆਪਾਂ ਨੂੰ ਇਸ ਨਾਲ ਸਮਾਜ ਆਪਾਂ ਨੂੰ ਗਲਤ ਕਹੇਗਾ, ਤਾਂ ਕਰਕੇ ਬੱਚਾ ਕੀ ਕਰਦਾ ਇੱਥੇ ਗੁੱਡ ਬੁਆਏ ਅਤੇ ਗੁੱਡ ਗਰਲ ਬਣਨ ਦੀ ਕੋਸ਼ਿਸ਼ ਕਰਦਾ ਹੈ, ਜਿਸ ਕਰਕੇ ਬੱਚਾ ਆਪਦੇ ਕਰੈਕਟਰ ਨੂੰ ਸੁਧਾਰਨ ਲਈ, ਲੋਕਾਂ ਨੂੰ ਖੁਸ਼ ਕਰਨ ਲਈ, ਆਪਣਾ ਚਰਿੱਤਰ ਚੰਗਾ, ਕਰੈਕਟਰ ਚੰਗਾ ਰੱਖਣ ਲਈ, ਲੋਕਾਂ ਨੂੰ ਖੁਸ਼ੀ ਲਈ ਇਹ ਬੱਚਾ ਕੰਮ ਕਰਦਾ ਹੈ। ਹੁਣ ਤੀਜੀ ਜਿਹੜੀ ਸਟੇਜ ਹੈ ਲਾਅ ਐਂਡ ਆਰਡਰ ਓਰੀਐਂਟ, ਕਾਨੂੰਨ ਅਤੇ ਕਰਮ ਦੀ ਨੈਤਿਕਤਾ। ਇਹ 12 ਤੋਂ 15 ਸਾਲ ਦੇ ਬੱਚੇ ਵਾਲੀ ਸਟੇਜ ਹੈ। ਵਿਅਕਤੀ ਮਤਲਬ ਕਾਨੂੰਨ ਅਤੇ ਨਿਯਮਾਂ ਦੀ ਪਾਲਣਾ ਕਰਦਾ ਹੈ ਕਿਉਂਕਿ ਉਹ ਸਮਾਜ ਲਈ ਜ਼ਰੂਰੀ ਨੇ। ਹੁਣ ਇੱਥੇ ਇਸ ਸਟੇਜ ਦੇ ਵਿੱਚ ਬੱਚਾ ਤਾਂ ਕੰਮ ਕਰਦਾ ਹੈ ਕਿਉਂਕਿ ਉਹ ਸੋਚਦਾ ਜਿਹੜੇ ਕਾਨੂੰਨ ਅਤੇ ਨਿਯਮ ਨੇ ਉਹ ਸਮਾਜ ਦੁਆਰਾ ਬਣਾਏ ਗਏ ਨੇ, ਇਹ ਬਹੁਤ ਜ਼ਰੂਰੀ ਨੇ। ਜੇਕਰ ਆਪਾਂ ਇਹਨਾਂ ਨਿਯਮਾਂ ਦੀ ਪਾਲਣਾ ਨਹੀਂ ਕਰਾਂਗੇ ਤਾਂ ਆਪਾਂ ਨੂੰ ਸਜ਼ਾ ਹੋ ਸਕਦੀ ਹੈ, ਜਾਂ ਆਪਾਂ ਨੂੰ ਇਹ ਨਿਯਮਾਂ ਦੀ ਪਾਲਣਾ ਕਰਨੀ ਬਹੁਤ ਜ਼ਰੂਰੀ ਹੈ। ਜਿਵੇਂ ਕੋਈ ਬੰਦਾ, ਆਪਾਂ ਸੋਚਦੇ ਹਾਂ, ਆਪਾਂ ਜਿਵੇਂ ਮੰਨ ਲਓ ਆਪਾਂ ਟੈਕਸ ਭਰ ਰਹੇ ਹਾਂ, ਹੈ ਨਾ, ਆਪਾਂ ਸਰ ਵੀ ਸਕਦਾ, ਕਿਸੇ ਨੂੰ ਕਿਹੜਾ ਪਤਾ ਚੱਲੇਗਾ, ਪਰ ਇਸ ਨੈਤਿਕਤਾ ਵਾਲਾ ਵਿਅਕਤੀ ਟੈਕਸ, ਉਹ ਸੋਚੇਗਾ ਕਿ ਟੈਕਸ ਭਰਨਾ ਮੇਰੇ ਲਈ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਸਮਾਜ ਦਾ ਨਿਯਮ ਬਣਾਇਆ ਗਿਆ। ਜਿਵੇਂ ਦੂਜੀ ਉਦਾਹਰਨ ਦਿੰਦਾ, ਜਿਵੇਂ ਕੋਈ ਆਪਾਂ ਰੈੱਡ ਲਾਈਟ ਕਈ ਵਾਰੀ ਆਪਾਂ ਕ੍ਰੋਸ ਕਰਨ ਲੱਗ ਜਾਂਦੇ ਹਾਂ ਵੀ ਇੱਥੇ ਕਿਹੜਾ ਕੋਈ ਪੁਲਿਸ ਵਾਲਾ ਖੜ੍ਹਾ। ਇੱਥੇ ਬੱਚਾ ਜੇਕਰ ਪੁਲਿਸ ਵਾਲਾ ਖੜ੍ਹਾ ਜਾਂ ਨਹੀਂ ਵੀ ਖੜ੍ਹਾ, ਤਾਂ ਵੀ ਰੈੱਡ ਬੱਤੀ ਕ੍ਰੋਸ ਨਹੀਂ ਕਰੇਗਾ। ਉਹ ਸੋਚੇਗਾ ਕਿਉਂਕਿ ਇਹ ਇੱਕ ਨਿਯਮ ਹੈ, ਮੈਂ ਨਿਯਮ ਦੀ ਉਲੰਘਣਾ ਨਹੀਂ ਕਰਨੀ। ਅੱਗੇ ਤੀਜਾ ਜਿਹੜਾ ਲੈਵਲ ਹੈ, ਪੋਸਟ ਕਨਵੈਨਸ਼ਨਲ ਲੈਵਲ, ਉੱਤਰ ਰਵਾਇਤੀ ਪੱਧਰ। ਇਹ 16 ਸਾਲ ਤੋਂ ਵੱਧ ਉਮਰ ਦੇ ਬੱਚਿਆਂ ਲਈ ਇਹ ਬੱਚੇ ਇਸ ਦੇ ਵਿੱਚ ਆਉਂਦੇ ਨੇ। ਪਹਿਲਾ ਹੈਗਾ ਪਹਿਲੀ ਸਟੇਜ, ਜਿਹੜੀ ਪੰਜਵੀਂ ਸਟੇਜ ਹੈ ਇਸ ਲੈਵਲ ਦੀ, ਪਹਿਲੀ ਤੇ ਵੈਸੇ ਪੰਜਵੀਂ ਸਟੇਜ ਹੈ, ਸੋਸ਼ਲ ਕੰਟਰੈਕਟ ਓਰੀਐਂਟੇਸ਼ਨ, ਸਮਾਜਿਕ ਸੰਵਿਧਾਨ ਦੀ ਨੈਤਿਕਤਾ। ਮਤਲਬ ਇਹਦੇ ਵਿੱਚ ਬੱਚਾ ਸੋਚਦਾ ਹੈ ਕਿ ਜਿਹੜੇ ਨਿਯਮ ਨੇ ਉਹ ਕਾਨੂੰਨ ਤੋਂ ਉੱਪਰ ਨਹੀਂ ਹੈਗੇ, ਨਿਯਮਾਂ ਨੂੰ ਬਦਲਿਆ ਵੀ ਜਾ ਸਕਦਾ। ਪਹਿਲੇ ਦੇ ਵਿੱਚ ਬੱਚਾ ਸੋਚਦਾ ਹੈ, ਜਿਹੜਾ ਉਹ ਚੌਥੀ ਸਟੇਜ ਹੈ, ਉਹਦੇ ਵਿੱਚ ਬੱਚਾ ਸੋਚਦਾ ਹੈ ਕਿ ਜਿਹੜੇ ਨਿਯਮ ਨੇ ਉਹ ਬਹੁਤ ਜ਼ਰੂਰੀ ਨੇ, ਉਸ ਨੂੰ ਆਪਾਂ ਕਦੇ ਵੀ ਬਦਲ ਨਹੀਂ ਸਕਦੇ। ਪਰ ਜਿਹੜੀ ਪੰਜਵੀਂ ਸਟੇਜ ਹੈ, ਉਸਦੇ ਵਿੱਚ ਬੱਚਾ ਸੋਚਦਾ ਹੈ ਜੇਕਰ ਆਪਾਂ ਨੂੰ ਨੁਕਸਾਨ ਹੋ ਰਿਹਾ ਕਿਸੇ ਦਾ, ਤਾਂ ਆਪਾਂ ਕਾਨੂੰਨ ਨੂੰ ਬਦਲ ਸਕਦੇ ਹਾਂ, ਆਪਾਂ ਨਿਯਮਾਂ ਨੂੰ ਬਦਲ ਵੀ ਸਕਦੇ ਹਾਂ। ਜੇਕਰ ਕਿਸੇ ਨੂੰ ਕੋਈ ਆਪਣਾ ਕਿਸੇ ਵੀ ਕਾਨੂੰਨ ਨੂੰ ਮੰਨਣ 'ਤੇ ਆਪਣਾ ਨੁਕਸਾਨ ਹੋ ਰਿਹਾ, ਤਾਂ ਆਪਾਂ ਇਸਨੂੰ ਕਾਨੂੰਨ ਹੈ ਜਿਹੜਾ ਉਹ ਬਦਲਿਆ ਜਾ ਸਕਦਾ ਹੈ, ਨਿਯਮ ਜਿਹੜੇ ਬਦਲੇ ਜਾ ਸਕਦੇ ਨੇ। ਮਤਲਬ ਬੱਚਾ ਸੋਚ। ਅੱਗੇ ਛੇਵੀਂ ਸਟੇਜ, ਯੂਨੀਵਰਸਲ ਐਥੀਕਲ ਪ੍ਰਿੰਸੀਪਲਜ਼, ਸਰਬੋਤਮ ਨੈਤਿਕ ਮੁੱਲ ਨੈਤਿਕਤਾ। 20 ਸਾਲ ਤੋਂ ਵੱਧ ਉਮਰ ਦੇ ਜਿਹੜੇ ਬੱਚੇ ਨੇ ਇਸ ਸਟੇਜ ਨਾਲ ਸੰਬੰਧ ਰੱਖਦੇ ਨੇ। ਕੋਹਲਬਰਗ ਦੇ ਅਨੁਸਾਰ ਜਿਹੜੀ ਛੇਵੀਂ ਸਟੇਜ ਹੈ, ਇਸ ਦੇ ਆਧਾਰਿਤ ਜਿਹੜਾ ਬੱਚਾ ਸੋਚ ਹੈ ਜਿਹੜੀ ਉਹ ਬੱਚੇ ਦੀ ਟਰੁੱਥ, ਜਸਟਿਸ ਅਤੇ ਇਕੁਅਲਿਟੀ 'ਤੇ ਵਿਸ਼ਵਾਸ ਰੱਖਦਾ ਹੈ। ਉਹ ਕਾਨੂੰਨ ਤੋਂ ਉੱਪਰ ਜਿਹੜੀ ਉਹ ਨੈਤਿਕਤਾ ਨੂੰ ਸਮਝਦਾ। ਉਹ ਸੋਚਦਾ ਹੈ ਕਿ ਜੇਕਰ ਕਾਨੂੰਨ ਨੂੰ ਤੋੜਿਆ ਵੀ ਜਾ ਸਕਦਾ ਹੈ, ਜੇਕਰ ਉਸਨੂੰ ਕਾਨੂੰਨ ਤੋੜਨ 'ਤੇ ਉਸਨੂੰ ਸਜ਼ਾ ਜਾਂ ਜੇਲ੍ਹ ਜਾਣਾ ਪਵੇ ਜਾਂ ਉਸਦੀ ਬਦਨਾਮੀ ਹੋਵੇਗੀ, ਉਸਨੂੰ ਕੋਈ ਡਰ ਨਹੀਂ ਰਹਿੰਦਾ। ਉਹ ਸੋਚਦਾ ਹੈ ਕਾਨੂੰਨ ਨੂੰ ਉਹ ਬਦਲ ਸਕਦਾ ਹੈ। ਉਹ ਆਜ਼ਾਦ ਸੋਚ ਵਾਲਾ, ਆਜ਼ਾਦ ਸੋਚ, ਆਪਣੇ ਆਪ ਨੂੰ ਆਜ਼ਾਦ ਸੋਚ ਵਾਲਾ ਸਮਝਦਾ ਹੈ। ਇਹਦੇ ਵਿੱਚ ਉਹ ਜਿਵੇਂ ਮਹਾਤਮਾ ਗਾਂਧੀ, ਮਹਾਤਮਾ ਗਾਂਧੀ ਨੇ ਕਾਨੂੰਨ ਦੀ ਉਲੰਘਣਾ ਕਿਉਂ ਕੀਤੀ? ਕਿਉਂਕਿ ਉਹ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨਾ ਚਾਹੁੰਦੇ ਸਨ। ਜਿਵੇਂ ਨੈਲਸਨ ਮੰਡੇਲਾ, ਉਸਨੇ ਸਿਰਫ ਕਾਨੂੰਨੀ ਅਧਿਕਾਰਾਂ ਦੀ ਨਹੀਂ, ਸਰਬੋਤਮ ਨੈਤਿਕਤਾ ਦੀ ਲੜਾਈ ਲੜੀ। ਇੱਕ ਵਿਅਕਤੀ ਟਰੁੱਥ ਬੋਲਦਾ ਹੈ ਭਾਵੇਂ ਉਸਨੂੰ ਨੁਕਸਾਨ ਹੋਵੇ। ਇਸ ਸਟੇਜ ਦੇ ਵਿੱਚ ਮਤਲਬ ਜੇਕਰ ਉਸਨੂੰ ਉਹ ਸੱਚ ਦਾ ਹੀ ਸਾਥ ਦੇਵੇਗਾ, ਉਸਨੂੰ ਬੇਸ਼ੱਕ ਇਸ ਲਈ ਜੇਲ੍ਹ ਜਾਣਾ ਪਵੇ ਜਾਂ ਉਸਨੂੰ ਕਿੰਨੀ ਵੱਡੀ ਸਜ਼ਾ ਭੁਗਤਣੀ ਪਵੇ, ਉਹ ਕੇਵਲ ਸੱਚ ਦਾ ਹੀ ਸਾਥ ਦਿੰਦਾ ਹੈ। ਇਹ ਸੀ ਛੇ ਸਟੇਜਸ। ਹੁਣ ਆਪਾਂ ਇਕੱਲੀ ਇਕੱਲੀ ਸਟੇਜਸ ਬਾਰੇ ਥੋੜ੍ਹਾ ਥੋੜ੍ਹਾ ਸਮਝ ਲੈਂਦੇ ਹਾਂ। ਜਿਹੜੀ ਪਹਿਲੀ ਸਟੇਜ ਸੀ, ਪਹਿਲੀ ਸਟੇਜ ਦੇ ਵਿੱਚ ਬੱਚਾ ਤਾਂ ਹੀ ਕੰਮ ਕਰਦਾ ਹੈ ਸਜ਼ਾ ਦੇ ਡਰ ਤੋਂ। ਜੇਕਰ ਉਸਨੇ ਕੰਮ ਨਹੀਂ ਕੀਤਾ ਤਾਂ ਉਸਨੂੰ ਸਜ਼ਾ ਮਿਲੇਗੀ। ਦੂਜੀ ਸਟੇਜ ਦੇ ਵਿੱਚ ਬੱਚਾ ਆਪਣਾ ਫਾਇਦਾ ਦੇਖਦਾ, ਟਿੱਟ ਫੋਰ ਟੈਟ ਵਾਲੀ। ਜੇਕਰ ਤੂੰ ਮੇਰੀ ਪਿੱਠ 'ਤੇ ਖੁਰਕ ਕਰੇਂਗਾ ਤਾਂ ਮੈਂ ਤੇਰੀ ਪਿੱਠ 'ਤੇ ਖੁਰਕ ਕਰਾਂਗਾ। ਜੇਕਰ ਤੂੰ ਮੈਨੂੰ ਚੀਜ਼ ਦੇਵੇਂਗਾ, ਚਾਕਲੇਟ ਦੇਵੇਂਗਾ, ਤਾਂ ਮੈਂ ਤੈਨੂੰ ਟਾਫੀ ਵਗੈਰਾ ਦੇਵਾਂਗਾ। ਤੀਜੀ ਜਿਹੜੀ ਸਟੇਜ ਹੈ, ਗੁੱਡ ਬੋਏ ਅਤੇ ਗੁੱਡ ਗਰਲ। ਇਸ ਦੇ ਵਿੱਚ ਬੱਚਾ ਚੰਗਾ ਮੁੰਡਾ ਅਤੇ ਚੰਗਾ ਕੁੜੀ ਬਣਨ ਦੀ ਕੋਸ਼ਿਸ਼ ਕਰਦਾ ਹੈ, ਆਪਣਾ ਕਰੈਕਟਰ ਹੈ ਜਿਹੜਾ ਸਮਾਜ ਸਾਹਮਣੇ ਚੰਗਾ ਕਰਦਾ, ਕਿਉਂਕਿ ਜੇਕਰ ਉਹ ਚੰਗਾ ਨਹੀਂ ਹੋਵੇਗਾ ਤਾਂ ਮਤਲਬ ਸਮਾਜ ਹੈ ਜਿਹੜਾ ਉਸਨੂੰ ਗਲਤ ਚਰਿੱਤਰਹੀਣ ਸਮਝੇਗਾ ਜਾਂ ਸਮਾਜ ਉਸਨੂੰ ਜਿਹੜਾ ਉਹ ਚੰਗੇ ਨਜ਼ਰੀਏ ਨਾਲ ਨਹੀਂ ਦੇਖੇਗਾ। ਤਾਂ ਕਰਕੇ ਉਸਨੂੰ ਚੰਗਾ ਬਣਨ ਲਈ, ਚੰਗਾ ਬੋਏ ਜਾਂ ਚੰਗੀ ਗਰਲ ਬਣਨ ਲਈ ਕੰਮ ਕਰਨਾ ਹੀ ਪਵੇਗਾ। ਤੀਜਾ ਜਿਹੜਾ ਚੌਥੀ ਜਿਹੜੀ ਸਟੇਜ ਹੈ, ਇਸ ਦੇ ਅਨੁਸਾਰ ਉਹ ਕਾਨੂੰਨ ਤੇ ਨਿਯਮਾਂ ਦੀ ਪਾਲਣਾ ਤਾਂ ਕਰਦਾ ਹੈ ਕਿਉਂਕਿ ਉਹ ਸਮਝਦਾ ਜਿਹੜੇ ਕਾਨੂੰਨ ਨੇ, ਉਹ ਨਿਯਮ ਸਾਡੇ ਸਮਾਜ ਲਈ ਬਣਾਏ ਗਏ ਨੇ, ਜ਼ਰੂਰੀ ਨੇ, ਸਾਨੂੰ ਇਸ ਦੀ ਪਾਲਣਾ ਕਰਨੀ ਹੀ ਪਵੇਗੀ। ਉਹ ਨਿਯਮਾਂ ਅਤੇ ਕਾਨੂੰਨ ਨੂੰ ਸਭ ਤੋਂ ਉੱਤਮ ਸਮਝਦਾ, ਤਾਂ ਕਰਕੇ ਉਹ ਬੱਚਾ ਕੋਈ ਵੀ ਗਲਤ ਕੰਮ ਨਹੀਂ ਕਰਦਾ, ਕਿਉਂਕਿ ਉਹ ਨਿਯਮਾਂ ਦਾ ਸਮਾਜ ਦੇ ਉਲਟ ਹੋਵੇਗਾ। ਜਿਹੜੀ ਪੰਜਵੀਂ ਸਟੇਜ ਹੈ, ਇਸ ਦੇ ਵਿੱਚ ਬੱਚਾ ਸੋਚਦਾ ਹੈ ਜੇਕਰ ਨਿਯਮ ਨੇ ਤਾਂ ਉਹ ਜੇ ਆਪਾਂ ਨੂੰ ਕੋਈ ਨੁਕਸਾਨ ਪਹੁੰਚਾ ਰਹੇ ਨੇ ਤਾਂ ਨਿਯਮਾਂ ਨੂੰ ਆਪਾਂ ਤੋੜ ਵੀ ਸਕਦੇ ਹਾਂ, ਨਿਯਮਾਂ ਨੂੰ ਬਦਲਿਆ ਵੀ ਜਾ ਸਕਦਾ ਹੈ। ਤਾਂ ਕਰਕੇ ਉਹ ਸੋਚਦਾ ਹੈ ਕਿ ਜਿਹੜੇ ਨਿਯਮ ਜੇਕਰ ਕਿਸੇ ਨੂੰ ਨੁਕਸਾਨ ਪਹੁੰਚਾ ਰਹੇ ਨੇ ਤਾਂ ਬਦਲ ਸਕਦੇ ਨੇ। ਛੇਵੀਂ ਸਟੇਜ ਦੇ ਵਿੱਚ ਜਿਹੜਾ ਬੱਚਾ ਆਜ਼ਾਦ ਸੋਚ ਵਾਲਾ ਹੋ ਜਾਂਦਾ ਹੈ, ਉਹ ਸਮਝਦਾ ਹੈ ਜੇਕਰ ਉਹ ਗਲਤ ਹੋ ਰਿਹਾ ਤਾਂ ਉਸਦਾ ਖੁੱਲ੍ਹ ਕੇ ਵਿਰੋਧ ਕਰੇਗਾ, ਬੇਸ਼ੱਕ ਉਸਨੂੰ ਜੇਲ੍ਹ ਤੱਕ ਕਿਉਂ ਨਾ ਜਾਣਾ ਪਵੇ। ਕੋਹਲਬਰਗ ਦੇ ਅਨੁਸਾਰ ਜਿਹੜੀ ਛੇਵੀਂ ਸਟੇਜ ਹੈ, ਇੱਥੇ ਤੱਕ ਕੁਝ ਕੁ ਬੱਚੇ ਪਹੁੰਚਦੇ ਨੇ। ਜ਼ਿਆਦਾਤਰ ਬੱਚੇ, ਉਹ ਕਹਿੰਦਾ, ਚਾਰ ਚਾਰ ਸਟੇਜ 'ਤੇ ਹੀ ਜਾ ਕੇ ਅਟਕ ਜਾਂਦੇ ਨੇ। 100 ਦੇ ਵਿੱਚ ਕੁਛ ਕੁ ਬੱਚੇ ਜਿਹੜੇ ਛੇਵੀਂ ਸਟੇਜ ਤੱਕ ਪਹੁੰਚ ਕਰਦੇ ਨੇ। ਹੁਣ ਇਸ ਦੇ ਵਿੱਚ ਕੀ ਹੈ ਕਿ ਸਭ ਤੋਂ ਜ਼ਿਆਦਾ ਇਸ ਦੇ ਵਿੱਚ ਥਿਊਰੀ ਦੇ ਵਿੱਚ ਮੇਨ ਮੇਨ ਤੁਹਾਨੂੰ ਦੱਸਤਾ, ਕਦੋਂ ਇਹ ਥਿਊਰੀ ਬਣੀ, ਕਿੰਨੇ ਬੱਚਿਆਂ 'ਤੇ ਐਕਸਪੈਰੀਮੈਂਟ ਕੀਤਾ, 72 ਬੱਚਿਆਂ 'ਤੇ 20 ਸਾਲ ਐਕਸਪੈਰੀਮੈਂਟ ਕੀਤਾ, 1958 ਦੇ ਵਿੱਚ ਥਿਊਰੀ ਬਣੀ। ਇਹਦੇ ਤਿੰਨ ਲੈਵਲ ਛੇ ਪੜਾਅ ਨੇ, ਤਿੰਨ ਲੈਵਲ ਛੇ ਪੜਾਅ ਨੇ। ਉਹ ਕਿਹੜੇ ਕਿਹੜੇ ਲੈਵਲ ਦੇ, ਕਿਹੜੇ ਕਿਹੜੇ ਲੈਵਲ ਦੇ ਕਿਹੜੇ ਕਿਹੜੇ ਨਾਮ ਨੇ, ਉਹ ਸਾਰੇ ਤੁਹਾਨੂੰ ਦੱਸਤਾ। ਇਹ ਯਾਦ ਰੱਖ ਲਿਓ ਬਸ। ਉਸ ਤੋਂ ਬਾਅਦ ਲਾਸਟ ਇੱਕ ਯਾਦ ਰੱਖ ਲਓ ਇਸ ਦੀ ਆਲੋਚਨਾ। ਆਲੋਚਨਾ ਕਿਸ ਨੇ ਕੀਤੀ ਸੀ? ਇਸ ਦੀ ਆਲੋਚਨਾ ਕੀਤੀ ਸੀ ਕਾਰਲ ਗਿਲੀਗਨ ਨੇ। ਕਾਰਲ ਗਿਲੀਗਨ ਨੇ ਕੀਤੀ ਸੀ। ਕਿਉਂ ਕੀਤੀ ਸੀ? ਕਿਉਂਕਿ ਉਹ ਕਹਿੰਦੀ ਇਹ ਥਿਊਰੀ ਮੇਲ ਸੈਂਪਲ ਥਿਊਰੀ ਹੈ। ਕੋਹਲਬਰਗ ਨੇ ਕੇਵਲ ਬੱਚੇ ਮੁੰਡੇ ਹੀ ਲਏ, ਉਸਨੇ ਕੁੜੀਆਂ ਨਹੀਂ ਲਈ, ਇਸ ਕਰਕੇ ਇਸ ਦੀ ਆਲੋਚਨਾ ਕੀਤੀ ਸੀ। ਇਹ ਇਸ ਬਸ ਇਸ ਦੇ ਬਾਰੇ ਇੱਕ ਬਸ ਇਹ ਚੀਜ਼ਾਂ ਹੀ ਯਾਦ ਰੱਖ ਲਿਓ ਜੋ ਜੋ ਤੁਹਾਨੂੰ ਦੱਸੀਆਂ ਨੇ। ਇੱਕ ਆਲੋਚਨਾ ਜਿਹੜੀ ਲਾਸਟ ਦੱਸੀ, ਇਹ ਜ਼ਰੂਰੀ ਹੈ। ਉਹ ਆਓ ਆਪਾਂ ਇਹਦੇ ਥੋੜ੍ਹੇ ਜਿਹੇ MCQ ਕਰਦੇ। ਪਹਿਲਾ ਕੁਐਸਚਨ ਹੈ, ਕੋਹਲਬਰਗ ਨੇ ਨੈਤਿਕ ਵਿਕਾਸ ਦੇ ਸਿਧਾਂਤ ਨੂੰ ਕਿੰਨੇ ਪੱਧਰਾਂ ਵਿੱਚ ਵੰਡਿਆ? ਤਾਂ ਕਿੰਨੇ ਪੱਧਰਾਂ ਵਿੱਚ ਵੰਡਿਆ? ਤਿੰਨ। ਮਤਲਬ ਕਿੰਨੇ ਲੈਵਲ ਨੇ? ਤਿੰਨ ਲੈਵਲ ਤੇ 6 ਸਟੇਜਸ ਨੇ। ਕੋਹਲਬਰਗ ਥਿਊਰੀ ਦੀਆਂ ਕਿੰਨੀਆਂ ਸਟੇਜਸ ਨੇ? 6 ਸਟੇਜਸ ਨੇ। ਓਬੀਡੀਐਂਸ ਐਂਡ ਪਨਿਸ਼ਮੈਂਟ ਓਰੀਐਂਟੇਸ਼ਨ ਕਿਹੜੀ ਸਟੇਜ ਵਿੱਚ ਆਉਂਦੀ ਹੈ? ਤਾਂ ਕਿਹੜੀ ਸਟੇਜ ਵਿੱਚ ਆਉਂਦੀ ਹੈ? ਇਹ ਆਉਂਦੀ ਹੈ ਸਟੇਜ ਨੰਬਰ 1 ਦੇ ਵਿੱਚ। Good boy good girl orientation ਦੀ ਕੀ ਵਿਸ਼ੇਸ਼ਤਾ ਹੈ? ਸਜ਼ਾ ਤੋਂ ਡਰ, ਲੋਕਾਂ ਨੂੰ ਖੁਸ਼ ਕਰਨਾ, ਕਾਨੂੰਨ ਦੀ ਪਾਲਣਾ ਕਰਨੀ ਜਾਂ ਸੱਚਾਈ 'ਤੇ ਟਿਕਾਅ। ਤੁਹਾਨੂੰ ਦੱਸਿਆ ਇਹ ਲੋਕਾਂ ਨੂੰ ਖੁਸ਼ ਕਰਨ ਦੀ ਇਹ ਗੁੱਡ ਬੁਆਏ ਤੇ ਗੁੱਡ ਗਰਲ ਦੀ ਵਿਸ਼ੇਸ਼ਤਾ ਹੁੰਦੀ ਹੈ। ਲਾਅ ਐਂਡ ਆਰਡਰ ਸਟੇਜ ਵਿੱਚ ਵਿਅਕਤੀ ਦੀ ਕੀ ਸੋਚ ਹੁੰਦੀ ਹੈ? ਉਹ ਨਿੱਜੀ ਲਾਭ ਸੋਚਦਾ ਹੈ, ਸੱਚ ਤੇ ਨਿਯਮਾਂ ਦੀ ਪਾਲਣਾ ਕਰਦਾ ਹੈ ਜਾਂ ਲੋਕਾਂ ਦੀ ਰਜ਼ਾ। ਲਾਅ ਐਂਡ ਆਰਡਰ ਸਟੇਜ ਦੇ ਵਿੱਚ ਉਹ ਨਿਯਮਾਂ ਦੀ ਪਾਲਣਾ ਕਰਦਾ ਹੈ। ਹੈਨੀਜ਼ ਡਿਲੇਮਾ ਕਿਸ ਮਨੋਵਿਗਿਆਨੀ ਨੇ ਦਿੱਤਾ? ਪਿਆਜੇ ਨੇ, ਫਰੋਇਡ ਨੇ, ਕੋਹਲਬਰਗ ਨੇ, ਸਕਿਨਰ ਨੇ। ਇਹ ਦਿੱਤਾ ਤੁਸੀਂ ਪੜ੍ਹ ਕੇ ਹਟੇ ਹੋ, ਕੋਹਲਬਰਗ ਨੇ, ਜੋ ਕਿ ਹੈਨੀਜ਼ ਡਿਲੇਮਾ ਵਾਲੀ ਸਟੋਰੀ ਸੁਣਾਈ ਸੀ। ਅੱਗੇ ਕੁਐਸਚਨ ਨੰਬਰ 7, ਸਟੇਜ 2 ਵਿੱਚ ਵਿਅਕਤੀ ਸਹੀ ਜਾਂ ਗਲਤ ਨੂੰ ਕਿਵੇਂ ਵੇਖਦੇ ਹਨ? ਸਜ਼ਾ ਦੇ ਆਧਾਰ 'ਤੇ, ਨਿੱਜੀ ਲਾਭ ਦੇ ਆਧਾਰ 'ਤੇ, ਕਾਨੂੰਨ ਦੇ ਆਧਾਰ 'ਤੇ, ਆਤਮ ਨੈਤਿਕਤਾ ਆਧਾਰ 'ਤੇ। ਸਟੇਜ 2 ਦੇ ਵਿੱਚ ਜਿਹੜਾ ਉਹ ਬੱਚਾ ਆਪਣੇ ਨਿੱਜੀ ਲਾਭ ਦੇ ਆਧਾਰ 'ਤੇ ਦੇਖਦਾ ਹੈ, ਜਿਵੇਂ ਟਿੱਟ ਫੋਰ ਟੈਟ ਵਾਲੀ ਸਟੇਜ ਆ ਗਈ। ਅੱਗੇ ਯੂਨੀਵਰਸਲ ਐਥੀਕਲ ਪ੍ਰਿੰਸੀਪਲ ਕਿਹੜੀ ਸਟੇਜ ਵਿੱਚ ਆਉਂਦੇ ਹਨ? ਤਾਂ ਕਿਹੜੀ ਸਟੇਜ ਵਿੱਚ ਆਉਂਦੇ ਹਨ? ਸਟੇਜ ਨੰਬਰ ਸੀ, ਜਿਹੜੀ ਸਭ ਤੋਂ ਨੀਵੀਂ ਸਟੇਜ ਹੈ।
ਖਤਰਨਾਕ ਸਟੇਜ ਹੈ। ਕੋਹਲਬਰਗ ਨੇ ਆਪਣੀ ਥਿਉਰੀ ਕਿਸ ਸਿਧਾਂਤ ਨੂੰ ਅੱਗੇ ਵਧਾ ਕੇ ਦਿੱਤੀ? ਕਿਸ ਦੇ ਸਿਧਾਂਤ ਤੋਂ ਅੱਗੇ ਵਧਾਈ ਸੀ? ਉਹ ਵਧਾਈ ਸੀ ਪਿਆਜੇ ਤੋਂ। ਅੱਗੇ ਆਪਾਂ ਪਿਆਜੇ ਵਾਲੀ ਥਿਊਰੀ ਵੀ ਕਰ ਲਾਂਗੇ। ਹੇਠ ਲਿਖਿਆਂ ਵਿੱਚੋਂ ਕਿਹੜੀ ਸਟੇਜ ਪੋਸਟ ਕਨਵੈਨਸ਼ਨ ਲੈਵਲ ਵਿੱਚ ਨਹੀਂ ਆਉਂਦੀ? ਸਟੇਜ 5 ਨਹੀਂ ਆਉਂਦੀ, ਸਟੇਜ 6 ਨਹੀਂ ਆਉਂਦੀ, ਸਟੇਜ 3 ਨਹੀਂ ਆਉਂਦੀ। ਤਾਂ ਪੋਸਟ ਕਨਵੈਨਸ਼ਨ ਲੈਵਲ ਦੇ ਵਿੱਚ ਜਿਹੜੀ ਸਟੇਜ 3 ਉਹ ਨਹੀਂ ਆਉਂਦੀ। ਅੱਗੇ ਕੁਐਸਚਨ ਨੰਬਰ 11, ਹੇਠ ਲਿਖੇ ਵਿੱਚੋਂ ਕਿਹੜੀ ਸਟੇਜ ਕਨਵੈਨਸ਼ਨ ਲੈਵਲ ਵਿੱਚ ਸ਼ਾਮਲ ਨਹੀਂ ਹੈ? ਕਿਹੜੀ ਕਨਵੈਨਸ਼ਨ ਲੈਵਲ ਵਿੱਚ ਕਿਹੜੀ ਸ਼ਾਮਲ ਨਹੀਂ? 3, ਸਟੇਜ 4, ਸਟੇਜ 2। ਤਾਂ ਕਿਹੜੀ ਹੈ ਸਟੇਜ ਜਿਹੜੀ ਹੈ 2, ਉਸ ਦੇ ਵਿੱਚ ਸ਼ਾਮਲ ਨਹੀਂ। ਕਨਵੈਨਸ਼ਨ ਲੈਵਲ ਦੇ ਵਿੱਚ ਸਟੇਜ 3 ਤੇ ਸਟੇਜ 4 ਆਉਂਦੀ ਹੈ। ਅੱਗੇ ਹੈ ਕੁਐਸਚਨ ਨੰਬਰ 12, ਸੋਸ਼ਲ ਕੰਟਰੈਕਟ ਓਰੀਐਂਟੇਸ਼ਨ ਦੀ ਕੀ ਵਿਸ਼ੇਸ਼ਤਾ ਹੈ? ਸਜ਼ਾ ਤੋਂ ਡਰ, ਲੋਕਾਂ ਨੂੰ ਖੁਸ਼ ਕਰਨਾ, ਨਿਆਂ ਤੇ ਅਧਿਕਾਰਾਂ ਉੱਤੇ ਧਿਆਨ ਦਾ, ਨਿੱਜੀ ਲਾਭ। ਇਹ ਜਿਹੜੀ ਸੋਸ਼ਲ ਕੰਟਰੈਕਟ ਓਰੀਐਂਟੇਸ਼ਨ ਸਟੇਜ ਹੈ, ਇਸ ਦੀ ਵਿਸ਼ੇਸ਼ਤਾ ਨਿਆਂ ਤੇ ਅਧਿਕਾਰਾਂ ਉੱਤੇ ਧਿਆਨ ਦੇਣਾ ਹੈ। ਹੇਠ ਲਿਖਿਆਂ ਵਿੱਚ ਕਿਹੜੀ ਸਟੇਜ ਵਿੱਚ ਵਿਅਕਤੀ ਆਪਣੇ ਅੰਦਰੂਨੀ ਅਤੇ ਨੈਤਿਕ ਮਾਪਦੰਡ ਦੇ ਆਧਾਰ ਤੇ ਫੈਸਲਾ ਲੈਂਦਾ ਹੈ? ਕਿਹੜੀ ਸਟੇਜ ਵਿੱਚ ਲੈਂਦਾ ਹੈ? ਸਟੇਜ 4, 2 ਜਾਂ 6 ਜਾਂ 1। ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕਿਹੜੀ ਸਟੇਜ ਦੇ ਵਿੱਚ ਕਰਦਾ ਹੈ? ਉਹ stage number 6। Pre convention level ਵਿੱਚ ਬੱਚਿਆਂ ਦੀ ਸੋਚ ਕਿਹੜੇ ਤਰੀਕੇ ਨਾਲ ਹੁੰਦੀ ਹੈ? ਜਿਹੜਾ ਪ੍ਰੀ ਕਨਵੈਨਸ਼ਨ ਲੈਵਲ ਹੈ, ਉਹਦੇ ਵਿੱਚ ਸੋਚ ਹੁੰਦੀ ਹੈ ਆਤਮ ਨੈਤਿਕਤਾ, ਸਜ਼ਾ ਤੇ ਲਾਭ ਕਰਨਾ, ਸਮਾਜਿਕ ਨਿਆਂ ਕਰਨਾ ਜਾਂ ਨਿਯਮਾਂ ਦੀ ਪਾਲਣਾ। ਉਹ ਹੈਗੀ ਹੈ ਸਜ਼ਾ ਤੇ ਲਾਭ ਕਰਨ, ਜਿਹੜੀ ਪਹਿਲਾ ਲੈਵਲ ਹੈ, ਤੁਹਾਨੂੰ ਥਿਊਰੀ ਦੇ ਵਿੱਚ ਦੱਸਿਆ ਹੈ। ਹੇਠ ਲਿਖਿਆਂ ਵਿੱਚ ਕੋਹਲਬਰਗ ਨੇ ਕਿਹੜੀ ਵਿਧੀ ਦੀ ਵਰਤੋਂ ਕੀਤੀ ਸੀ ਆਪਣੀ ਥਿਊਰੀ ਦੀ ਜਾਂਚ ਲਈ? ਕਿਹੜੀ ਵਿਧੀ ਦੀ ਵਰਤੋਂ ਕੀਤੀ ਸੀ? ਉਹ ਸੀ ਇੰਟਰਵਿਊ, ਕਿਉਂਕਿ 72 ਬੱਚੇ ਜਿਹੜੇ ਬੁਲਾਏ ਸੀ, ਉਹਨਾਂ ਦੀ ਉਸਨੇ ਇੰਟਰਵਿਊ ਲਈ ਸੀ, ਜਿਸ ਤੇ ਜਾ ਕੇ ਅੱਗੇ ਇਹ ਥਿਊਰੀ ਬਣਾਈ ਸੀ ਉਸਨੇ, ਇਹ ਸਟੇਜਸ ਬਣਾਈਆਂ ਸੀ। ਅੱਗੇ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਵਿਸ਼ੇਸ਼ਤਾ ਸਟੇਜ 1 ਦੀ ਹੈ? ਸਟੇਜ 1 ਦੀ ਕਿਹੜੀ ਹੈ? Obey rules to avoid punishment, ਮਤਲਬ ਉਹ ਸਜ਼ਾ ਦੇ ਡਰ ਤੋਂ ਜਿਹੜਾ ਕੰਮ ਕਰੇਗਾ। ਅੱਗੇ ਸਟੇਜ 5 ਨੂੰ ਕੀ ਕਿਹਾ ਗਿਆ ਹੈ? Stage 5, social contract orientation. Kohlberg ਦੀ ਥਿਊਰੀ ਵਿੱਚ ਰੀਜ਼ਨਿੰਗ ਦੇ ਆਧਾਰ ਤੇ ਕੀ ਨਿਰਧਾਰਤ ਕੀਤਾ ਜਾਂਦਾ ਹੈ? ਕੀਤਾ ਜਾਂਦਾ ਹੈ ਮੋਰਲ ਸਟੇਜਸ। ਅੱਗੇ ਹੇਠ ਲਿਖਿਆਂ ਵਿੱਚ ਕਿਹੜੀ ਸਟੇਜ ਪੋਸਟ ਕਨਵੈਨਸ਼ਨ ਲੈਵਲ ਦਾ ਹਿੱਸਾ ਹੈ? ਪੋਸਟ ਕਨਵੈਨਸ਼ਨ ਲੈਵਲ ਦਾ ਕਿਹੜਾ ਹਿੱਸਾ? ਸਟੇਜ ਨੰਬਰ 5, ਜਿਹੜੀ ਕਿ ਜਿਹੜਾ ਆਪਣਾ ਪੋਸਟ ਕਨਵੈਨਸ਼ਨ ਲੈਵਲ ਹੈ, ਉਸਦੇ ਵਿੱਚ ਸਟੇਜ ਨੰਬਰ 5 ਤੇ 6 ਆਉਂਦੇ ਨੇ। ਕੋਹਲਬਰਗ ਦੀ ਥਿਊਰੀ ਮੁੱਖ ਤੌਰ ਤੇ ਕਿਸ ਗੱਲ ਤੇ ਧਿਆਨ ਦਿੰਦੀ ਹੈ? ਕੀ ਕਰੀਏ, ਕਿਉਂ ਕਰਿਆ, ਕਦੋਂ ਕਰਿਆ, ਕਿਸੇ ਲੀਡਰ ਦੀ ਨਕਲ ਕੀਤੀ। ਇਹ ਕਿਸ ਤੇ ਆਧਾਰ ਤੇ ਦਿੰਦੀ ਹੈ? ਕਿਉਂ ਕਰਿਆ।